ਨੇਮ ਦੱਸ ਕੇ ਵਾਰਡ।
ਮੈਂ ਆਰ ਐਸ ਚਾਵਲਾ, ਮੈਂ ਸਪੋਰਟ ਕਰ ਰਿਹਾ ਪਚਾਸੀ ਨੰਬਰ ਵਾਰਡ ਤੋਂ ਸਾਡੇ ਸੋਨੀਆ ਚਾਵਲਾ ਕੌਂਸਲਰ ਦੀ ਫਾਈਟ ਲੜ ਰਹੇ ਆ। ਆਲਰੇਡੀ ਇਹ ਬੜੇ ਸਾਲਾਂ ਤੋਂ, ਕਰੀਬ ਦਸ ਗਿਆਰਾਂ ਸਾਲਾਂ ਤੋਂ ਫ੍ਰੀ ਆਫ ਕਾਸਟ ਸੇਵਾ ਕਰ ਰਹੇ ਨੇ ਯੋਗਾ ਦੀ, ਲੋਕਾਂ ਨੂੰ ਯੋਗਾ ਸਿਖਾ ਰਹੇ ਨੇ, ਮੈਡੀਟੇਸ਼ਨ ਦੀ। ਲੋਕਾਂ ਦੇ ਘਰਾਂ 'ਚ ਸੌ ਕਲੇਸ਼, ਆਪਸ 'ਚ ਇੱਕ ਦੂਜੇ ਨਾਲ ਬੰਦੇ ਦਾ, ਉਹ ਘਰਾਂ ਦੇ ਮਾਹੌਲ ਨੂੰ ਸੁਧਾਰਨ ਵਾਸਤੇ, ਉਹਨੂੰ ਅੱਛਾ ਮਾਹੌਲ ਬਣਾਉਣ ਵਾਸਤੇ ਮੈਡੀਟੇਸ਼ਨ ਸਿਖਾ ਰਹੇ ਨੇ। ਮੈਡੀਟੇਸ਼ਨ ਸਿਖਾਉਣ ਦੀਆਂ ਕੁੰਡੀਆਂ ਜੋ ਹੁੰਦੀਆਂ, ਉਹ ਇਹਨਾਂ ਨੂੰ ਬਹੁਤ ਜ਼ਿਆਦਾ ਪਤਾ ਨੇ। ਸਮਾਜ ਦੀ ਸੇਵਾ ਕਰ ਰਹੇ ਨੇ। ਹੁਣ ਲੋਕੀ thank you thank you ਕਰਦੇ ਜਿਸਲੇ ਆ ਕੇ ਸਾਹ ਨਹੀਂ ਲੈਂਦੇ ਪਏ, ਜਿਨ੍ਹਾਂ ਦਾ ਇਹ ਕੰਮ ਸਵਾਰਦੇ ਪਏ ਆ। ਅਸੀਂ ਮਹਿਸੂਸ ਕੀਤਾ ਹੈ ਕਿ ਜਿਹੜੀ ਮੇਨ ਦਿੱਕਤ ਆ ਰਹੀ ਹੈ ਲੋਕਾਂ ਨੂੰ ਸੀਵਰੇਜ ਦੀ, ਬੜਾ ਗੰਦਾ ਪਾਣੀ ਪੀਂਦੇ ਪਏ ਆ ਇੱਥੇ, ਸੀਵਰੇਜ ਨਾਲ ਰਲਿਆ ਹੋਇਆ ਪਾਣੀ ਦਾ ਪਾਣੀ ਦੀ, ਸੜਕਾਂ ਟੁੱਟੀਆਂ ਪਈਆਂ, ਸਟਰੀਟ ਲਾਈਟਾਂ ਹੀ ਨਹੀਂ, ਬੁਰਾ ਹਾਲ ਹੈ। ਔਰ ਉਹ ਵੀ ਸੁਧਾਰ ਕਰਨਾ ਸੋਨੀਆ ਚਾਵਲਾ ਆਪਣਾ ਫਰਜ਼ ਸਮਝਦੇ ਪਏ ਆ। ਇਹਨਾਂ ਦਾ ਦਿਲ ਹੈ ਕਿ ਕਿਸੇ ਵੀ ਤਰੀਕੇ ਨਾਲ ਮੈਂ ਇਹ ਸਾਰਾ ਸੁਧਾਰ ਕਰਕੇ ਇਲਾਕੇ ਦਾ ਬਹੁਤ ਵਧੀਆ ਇੱਕ ਨਕਸ਼ਾ ਤਿਆਰ ਕਰਾਂ। ਅਸੀਂ ਸਾਰਿਆਂ ਨੂੰ ਅਸੀਂ ਸਾਰੇ ਇਹਨਾਂ ਨੂੰ ਸਪੋਰਟ ਕਰ ਰਹੇ ਹਾਂ। ਸਾਡ ਮੇਰਾ ਦਿਲ ਹੈ ਕਿ ਸਾਰੇ ਇਹਨੂੰ ਐਕਸੈਪਟ ਕਰਨ ਸੋਨੀਆ ਚਾਵਲਾ ਨੂੰ। ਇਹ ਤੁਹਾਡੀ ਆਪਣੀ ਸੋਨੀਆ ਚਾਵਲਾ ਵੈ ਔਰ ਇਹਨੂੰ ਹਰ ਹਾਲਤ ਵਿੱਚ ਐਤਕੀ ਪਚਾਸੀ ਨੰਬਰ ਵਾਰਡ ਤੇ ਪਚਾਸੀ ਨੰਬਰ ਵਾਰਡ ਤੇ ਇਹਨਾਂ ਨੂੰ ਜੇਤੂ ਬਣਾਓ ਕਮਲ ਦੇ ਫੁੱਲ ਦਾ ਬਟਨ ਦਬਾ ਕੇ।
ਸਰ, ਕਿਹੜੇ ਕਿਹੜੇ ਇਲਾਕੇ ਆਉਂਦੇ ਆ ਵਾਰਡ?
ਸਾਡੇ ਪਚਾਸੀ ਨੰਬਰ ਵਾਰਡ ਦੇ ਵਿੱਚ ਹੋਲੀ ਸਿਟੀ ਹੈ, ਮਾਹਲ ਪਿੰਡ ਹੈ, ਪਲੈਟੀਨਮ ਸਿਟੀ ਹੈ, ਇਹਦੇ ਵਿੱਚ ਅਨਮੋਲ ਐਵਨਿਊ ਹੈ, ਨਿੱਕਾ ਸਿੰਘ ਕਾਲੋਨੀ ਹੈ, ਉਧਰੋਂ ਯੂਨੀਵਰਸਿਟੀ ਹੈ, ਖਾਲਸਾ ਕਾਲਜ ਹੈ, ਪੋਲੀਟੈਕਨਿਕ ਹੈ। ਕੁਛ ਇੱਕ ਇਲਾਕੇ ਐਸੇ ਨੇ ਜਿਹੜੇ ਮਾਹਲ ਪਿੰਡ ਦੇ ਕੋਲ ਲੱਗਦੇ ਆ, ਜਿਹੜੇ ਪਲੈਟੀਨਮ ਸਿਟੀ ਹੈ, ਸਵਿਸ ਸਿਟੀ ਹੈ, ਉੱਥੇ ਬੜਾ ਬੁਰਾ ਹਾਲ ਹੈ। ਲੋਕਾਂ ਨੂੰ ਸਾਫ਼ ਪਾਣੀ ਨਹੀਂ ਮਿਲ ਰਿਹਾ ਪੀਣ ਲਈ, ਕੋਈ ਉੱਥੇ ਕੋਈ ਮਤਲਬ।
ਅੱਜ ਵਾਰਡ ਨੰਬਰ ਪਚਾਸੀ ਦੀ ਮੇਰੇ ਤੇ ਜ਼ਿੰਮੇਵਾਰੀ ਲਾਈ ਪਾਰਟੀ ਨੇ, ਮੈਨੂੰ ਇੰਚਾਰਜ ਲਾਇਆ। ਸੋਨੀਆ ਚਾਵਲਾ ਜੀ ਜਿਸ ਤਰ੍ਹਾਂ ਰਾਤ ਦਿਨ BJP ਵਾਸਤੇ, ਲੋਕਾਂ ਵਾਸਤੇ ਕੰਮ ਕਰ ਰਹੇ ਸੇਵਾ ਦਾ, ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਇੱਕ ਮੌਕਾ ਜ਼ਰੂਰ ਦਿੱਤਾ ਜਾਵੇ। BJP ਦੇ ਕਮਲ ਦੇ ਫੁੱਲ ਤੇ ਇੱਕੀ ਤਰੀਕ ਵਾਲੇ ਦਿਨ ਬਟਨ ਨੱਪ, ਇੱਕੀ ਤਰੀਕ ਵਾਲੇ ਕਮਲ ਦਾ ਫੁੱਲ ਦਾ ਬਟਨ ਨੱਪਿਆ ਜਾਵੇ ਤੇ ਇਹਨਾਂ ਨੂੰ ਵਿਜੇ ਬਣਾਇਆ ਜਾਵੇ। ਜਿਸ ਤਰ੍ਹਾਂ ਸਾਡੀ ਪਾਰਟੀ BJP ਦੇ ਮੇਅਰ ਜਿੰਨੇ ਵੀ ਆਏ ਆ, ਉਹਨਾਂ ਦੇ ਜਦੋਂ ਆਏ ਆ, ਕੌਂਸਲਰ ਬਣੇ ਆ, ਤੇ ਤਾਂ ਹੀ ਵਿਕਾਸ ਹੋਇਆ ਸ਼ਹਿਰ ਦਾ। ਤੇ ਮੈਂ ਹੁਣ ਵੀ ਸਾਰਿਆਂ ਅੱਗੇ ਇਹੋ ਬੇਨਤੀ ਕਰਦਾ ਆ ਕਿ ਇਹਨਾਂ ਨੂੰ ਕੌਂਸਲਰ ਬਣਾਇਆ ਜਾਵੇ ਤੇ ਸਾਰਾ ਜਿਹੜਾ ਵਾਰਡ ਦਾ ਆ, ਜਿਸ ਤਰ੍ਹਾਂ ਸੀਵਰੇਜ ਸਿਸਟਮ ਖਰਾਬ ਹੋਇਆ ਪਿਆ, ਕੋਈ ਪਾਰਕਾਂ ਖਰਾਬ ਨੇ, ਕੋਈ ਪਾਰਕਾਂ ਦੇ ਕੰਮ ਨਹੀਂ ਹੋਏ, ਆਪਣਾ ਜਿਹੜੇ ਵੀ ਕੰਮ ਰਹਿਣ ਦੇ, ਕੋਈ ਪੈਨਸ਼ਨਾਂ ਲੱਗਣ ਵਾਲੀਆਂ ਮਾਲ ਪਿੰਡ 'ਚ ਜਾਂ ਕਿਸੇ ਮੁਹੱਲਿਆਂ 'ਚ, ਇਹ ਪੈਨਸ਼ਨਾਂ ਵੀ ਲਵਾਉਣਗੇ। ਇਹ ਅੱਗੇ ਯੋਗਾ ਯੋਗਾ ਦਾ ਕੰਮ ਵੀ ਦਿਨ ਰਾਤ ਸੇਵਾ ਕਰ ਰਹੇ ਨੇ ਫ੍ਰੀ। ਤੇ ਮੈਂ ਇਹੋ ਹੀ ਬੇਨਤੀ ਕਰਨੇ ਆ ਜਾਂ ਰਿਕੁਐਸਟ ਕਰਦਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਈਆਂ ਜਾਣ ਕਮਲ ਦੇ ਫੁੱਲ ਤੇ। ਤੇ ਪ੍ਰਧਾਨ ਮੰਤਰੀ ਜੀ ਸਾਡੇ ਮਾਨਯੋਗ ਨਰਿੰਦਰ ਮੋਦੀ ਜੀ, ਉਹ ਵੀ ਸਾਡੇ ਦੇਸ਼ ਦੀ ਰਾਤ ਦਿਨ ਸੇਵਾ ਕਰ ਰਹੇ ਆ। ਤੇ ਜੇ ਇਹ ਕੌਂਸਲਰ ਬਣਨਗੇ, ਸਾਡਾ ਮੇਅਰ ਬਣੂਗਾ ਤੇ ਉੱਤੋਂ ਖੁੱਲੇ ਫੰਡ ਆਉਣਗੇ ਤੇ ਜਿਹੜੀ ਸਾਡੇ ਅੰਬ-
ਜੀ ਮੈਡਮ, ਆਪਣਾ ਨਾਮ ਦੱਸੋ।
ਹਾਂਜੀ, ਮੇਰਾ ਨਾਮ ਸੋਨੀਆ ਚਾਵਲਾ, ਮੈਂ ਵਾਰਡ ਨੰਬਰ ਪਚਾਸੀ ਤੋਂ ਕੌਂਸਲਰ ਦੀ ਸੀਟ ਵਾਸਤੇ ਭਾਜਪਾ ਵੱਲੋਂ ਖੜ੍ਹੀ ਹਾਂ। ਮੈਂ ਇਲਾਕਾ ਨਿਵਾਸੀਆਂ ਲਈ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਮੈਨੂੰ ਉਹ ਜੇਤੂ ਬਣਾਉਣ, ਵੱਧ ਤੋਂ ਵੱਧ ਵੋਟਾਂ ਨਾਲ ਅ, ਜੇਤੂ ਬਣਾਇਆ ਜਾਵੇ ਤਾਂ ਕਿ ਮੈਂ ਇਲਾਕੇ ਦਾ ਸੁਧਾਰ ਕਰ ਸਕਾਂ, ਸੀਵਰੇਜ, ਸੜਕਾਂ ਅਤੇ ਲੋਕਾਂ ਬੱਚਿਆਂ ਨੂੰ, ਛੋਟੀਆਂ ਬੱਚਿਆਂ ਨੂੰ ਐਜੂਕੇਸ਼ਨ ਦੀ ਅ, ਮਤਲਬ ਅੱਛੀਆਂ ਸਕੀਮਸ ਲੈ ਕੇ ਆਈਏ ਤਾਂ ਕਿ ਉਹਨਾਂ ਨੂੰ ਅੱਛੀ ਐਜੂਕੇਸ਼ਨ ਨਾਲ ਉਹਨਾਂ ਨੂੰ ਕਮਾਊ ਬਣਾਇਆ ਜਾਵੇ।
ਮੈਮ, ਕਿੰਨਾ ਕੁ ਸਹਿਯੋਗ ਮਿਲ ਰਿਹਾ ਇਲਾਕਾ ਨਿਵਾਸੀਆਂ
ਬਹੁਤ ਅੱਛਾ ਸਹਿਯੋਗ ਮਿਲ ਰਿਹਾ ਸਾਨੂੰ ਇਲਾਕਾ ਨਿਵਾਸੀਆਂ ਵੱਲੋਂ।
ਧੰਨਵਾਦ।